ਲੋਕ ਬੜੇ ਪਰੇਸ਼ਾਨ ਹੋ ਚੁੱਕੇ ਆ, ਸਰਕਾਰਾਂ ਤੋਂ ਅੱਕ ਚੁੱਕੇ ਆ, ਟੁੱਟ ਚੁੱਕੇ ਆ, ਦੁਖੀ ਹੈ। ਔਰ ਕਿਉਂਕਿ ਜੇ ਬੰਦਾ ਦੁਖੀ ਹੋਗਾ, ਉਹਨੇ ਵੋਟ ਪਾਉਣ ਸੁਆਹ ਜਾਣਾ।
ਨੀਟੂ ਸ਼ਟਰਾਂ ਨੂੰ ਸਹਿਯੋਗ ਮਿਲਿਆ ਲੋਕਾਂ ਦਾ?
ਦੇਖੋ ਜੀ, ਕਹਿ ਰਹੇ ਆ ਲੋਕ ਵੀ ਇਸ ਦਿਨ ਵੋਟਾਂ ਪਾਵਾਂਗੇ। ਹੁਣੀ ਗੱਲ ਹੋਈ ਆ ਕਿਸੇ ਬੰਦੇ ਨਾਲ 80 ਵੋਟਾਂ ਦੀ ਕਿ 80 ਵੋਟਾਂ ਅਸੀਂ ਗਿਣਤੀ ਕਰਕੇ ਪਾਵਾਂਗੇ। ਭਾਵੇਂ ਮੇਰੇ ਕੋਲ 30,000 ਰੁਪਈਆ ਵਾ, ਇਹ 30,000 ਨਾਲ 3 ਕਰੋੜ ਰੁਪਏ ਵਾਲੇ ਬੰਦੇ ਡਰੇ ਪਏ ਆ, 300 ਕਰੋੜ ਰੁਪਏ ਵਾਲੇ ਵੀ ਡਰੇ ਪਏ ਆ। ਉਹ ਕਹਿੰਦੇ ਭਰਾਵਾ, ਇਹਨੇ ਲੁਧਿਆਣੇ ਵਿੱਚ ਇਹਦੇ ਕੋਲ ਕੋਈ ਪੈਸਾ ਵੀ ਨਹੀਂ ਸੀਗਾ, ਇਹਨੇ 10,000 ਰੁਪਈਆ ਲਾਇਆ ਸੀਗਾ ਤੇ ਲੁਧਿਆਣੇ ਵਿੱਚ ਇਹਨੇ ਵਾਹ ਵਾਹ ਕਰਾਤੀ ਸੀਗੀ। 14 ਬੰਦੇ ਖੜੇ ਸੀ, 13 ਤੋਂ ਮੈਨੂੰ ਡਰ ਨਹੀਂ ਲੱਗਾ, ਪਰ ਤੇਰੇ ਤੋਂ ਬਹੁਤ ਡਰ ਲੱਗਾ ਮੈਨੂੰ। ਕਹਿੰਦਾ ਵੀ ਸਾਡੀਆਂ ਜੇ ਵੋਟਾਂ ਤੋੜ ਗਿਆ ਤਾਂ ਅਸੀਂ ਹਾਰ ਜਾਣਾ। ਸਾਨੂੰ ਇੱਕ ਮੌਕਾ ਮਿਲਣਾ ਚਾਹੀਦਾ, ਇੱਕ ਮੌਕਾ ਦਿਓਗੇ ਤਾਂ ਆਪਾਂ ਤੁਹਾਨੂੰ ਕੁਝ ਕਰਕੇ ਦਿਖਾ ਦਾਂਗੇ। ਜੇ ਨਾ ਕੁਝ ਕਰ ਸਕਿਆ ਤੇ ਫਿਰ ਮੈਨੂੰ ਲਾਹਨਤਾਂ ਪਾਇਓ, ਮੇਰਾ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾਇਓ। ਇਹਨਾਂ ਮੇਰੇ ਕੋਲ ਲਿਖਤ ਤੇ ਐਗਰੀਮੈਂਟ ਲਓ, ਇਹਨਾਂ ਕੋਲ ਵੀ ਲਓ। ਲੜਨਾ ਮੇਰਾ ਕੰਮ ਵਾ, ਕਿਉਂਕਿ ਡੁੱਬਦੀ ਕਿਸ਼ਤੀ ਤੇ ਕੋਈ ਨਹੀਂ ਬਹਿੰਦਾ। ਜਦ ਬਹਿੰਦਾ ਉਹ ਚਲਦੇ ਜਹਾਜ਼ ਤੇ ਬਹਿੰਦਾ, ਪਰ ਇਹ ਵੀ ਨਹੀਂ ਪਤਾ ਕਿ ਡੁੱਬਦੀ ਕਿਸ਼ਤੀ ਕਦੀ ਕਦੀ ਕਿਨਾਰੇ ਵੀ ਲੱਗ ਜਾਂਦੀ ਆ। ਅੱਜ ਨਹੀਂ ਤੇ ਕੱਲ ਸਾਡੀ ਵਾਰੀ ਆ। ਔਰ ਸਿੱਧੂ ਮੂਸੇਵਾਲਾ ਵੀ ਕਹਿ ਕੇ ਗਿਆ ਸੀਗਾ ਇਸ ਗੱਲ ਨੂੰ ਬਈ ਜੇ ਕਿਸੇ ਦੀ ਬਰਾਬਰੀ ਨਾ ਹੋ ਸਕੇ ਉਹਦੀ ਬਦਨਾਮੀ, ਸਾਡੀ ਬਦਨਾਮੀ ਕਰ ਸਕਦੇ ਆ ਪਰ ਸਾਡੀ ਬਰਾਬਰੀ ਨਹੀਂ ਕਰ ਸਕਦੇ। ਇਹ ਜਿੰਨਾ ਮਰਜ਼ੀ ਪੈਸਾ ਭਾਵੇਂ 3 ਕਰੋੜ ਆ ਭਾਵੇਂ 60 ਕਰੋੜ ਹੋਵੇ ਇਹਨਾਂ ਤੋਂ, ਇਹ ਸਾਡੇ ਸਾਹਮਣੇ ਜ਼ੀਰੋ ਹੀ ਰਹਿਣਗੇ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਤਰਨਤਾਰਨ ਦੀ ਜੇਕਰ ਗੱਲ ਕਰੀਏ ਤਾਂ ਤੜਕਸਾਰ ਤੋਂ ਹੀ ਲੋਕ VOTING ਕਰਨ ਦੇ ਲਈ ਘਰਾਂ ਤੋਂ ਬਾਹਰ ਆ ਰਹੇ ਨੇ। ਜੇ ਗੱਲ ਕਰੀਏ ਵੱਖੋ-ਵੱਖ ਉਮੀਦਵਾਰਾਂ ਦੀ ਤਾਂ ਉਹ ਵੀ ਆਪਣੇ ਇਲਾਕੇ ਦੇ ਵਿੱਚ ਖੂਬ ਗੇੜੀ ਮਾਰ ਰਹੇ ਨੇ, ਦੇਖ ਰਹੇ ਨੇ ਕਿ ਲੋਕ ਕਿੰਨੀ ਕੁ ਤਾਦਾਦ ਦੇ ਵਿੱਚ ਜਿਹੜੇ VOTING ਕਰਨ ਦੇ ਲਈ ਆ ਰਹੇ ਨੇ, ਕਿਵੇਂ ਅਮਨ ਅਮਾਨ ਸ਼ਾਂਤੀ ਹੈ ਜਾਂ ਨਹੀਂ। ਉਧਰ ਜੇ ਗੱਲ ਕਰੀਏ ਇਲੈਕਸ਼ਨ ਕਮਿਸ਼ਨ ਦੀ ਅਧਿਕਾਰੀਆਂ ਦੀ ਤਾਂ ਉਹ ਵੀ ਲਗਾਤਾਰ ਇਲਾਕੇ ਦੇ ਵਿੱਚ ਕਹਿ ਸਕਦੇ ਹਾਂ ਗਸ਼ਤ ਕਰਦੇ ਨੇ ਤੇ ਇੱਕ ਉਮੀਦਵਾਰ ਜੋ ਹਰ ਇਲਾਕੇ ਦੇ ਵਿੱਚ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਜਗ੍ਹਾ ਦੇ ਉੱਪਰ ਤੁਹਾਨੂੰ ਮਿਲ ਜਾਂਦਾ, ਨੀਟੂ ਸ਼ਟਰਾਂ ਵਾਲਾ। ਤੇ ਗੱਲਬਾਤ ਦੁਬਾਰਾ ਕਰ ਲੈਣੇ ਇੱਕ ਵਾਰ। ਨੀਟੂ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਰੱਬ ਦਾ ਨਾਮ ਲਵਾਂਗੇ ਜੀ, ਬਾਕੀ ਕੰਮ ਸਾਰੇ ਬਾਅਦ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਵਾਹ ਜੀ ਵਾਹ, ਕੀ ਬਾਤ ਹੈ। ਹੋ ਆਏ ਹੋ ਕਿ ਹਲੇ ਆਏ ਹੋ?
ਨਹੀਂ, ਇੱਕੋ ਬੂਥ ਦੇਖ ਕੇ ਆਏ ਜੀ, ਪਰ ਜਿਹੜੇ ਵੋਟਰ ਅੱਜ ਦਾ ਲੋਕੀ ਵੋਟ ਪਾਉਣ ਵਾਸਤੇ ਬੜੇ ਚਾਹਵਾਨ ਹੁੰਦੇ ਆ, ਉਹ ਕਿਤੇ ਇਦਾਂ ਦਾ ਮਜ਼ਾ ਨਹੀਂ ਦੇਖਿਆ, ਕਿਉਂਕਿ ਲੋਕ ਬੜੇ ਪਰੇਸ਼ਾਨ ਹੋ ਚੁੱਕੇ ਆ, ਸਰਕਾਰਾਂ ਤੋਂ ਅੱਕ ਚੁੱਕੇ ਆ, ਟੁੱਟ ਚੁੱਕੇ ਆ, ਦੁਖੀ ਹੈ। ਔਰ ਕਿਉਂਕਿ ਜੇ ਬੰਦਾ ਦੁਖੀ ਹੋਗਾ, ਉਹਨੇ ਵੋਟ ਪਾਉਣ ਸੁਆਹ ਜਾਣਾ। ਇਹ ਸਰਕਾਰਾਂ ਦੀ ਐਸੀ ਰਣਨੀਤੀ ਆ, ਜੇ ਚੰਡੀਗੜ੍ਹ, ਲੁਧਿਆਣਾ, ਅੰਮ੍ਰਿਤਸਰ, ਜਲੰਧਰ ਇਹ ਚੀਜ਼ਾਂ ਅੱਗੇ ਜਾ ਸਕਦੀਆਂ ਤੇ ਤਰਨਤਾਰਨ ਸ਼ਹਿਰ ਕਿਉਂ ਨਹੀਂ, ਗੁਰੂ ਦੀ ਨਗਰੀ ਕਿਉਂ ਨਹੀਂ ਜਾ ਸਕਦੀ ਅੱਗੇ? ਇਹ ਸਭ ਲੀਡਰਾਂ ਦੇ ਜਿਹੜੇ ਝੂਠੇ ਵਾਅਦੇ ਕੀਤੇ ਆ, ਅੱਜ ਉਹਦਾ ਨਤੀਜਾ ਆ ਰਿਹਾ ਜੀ।
ਨੀਟੂ ਸ਼ਟਰਾਂ ਨੂੰ ਸਹਿਯੋਗ ਮਿਲਿਆ ਲੋਕਾਂ ਦਾ?
ਦੇਖੋ ਜੀ, ਕਹਿ ਰਹੇ ਆ ਲੋਕ ਵੀ ਇਸ ਦਿਨ ਵੋਟਾਂ ਪਾਵਾਂਗੇ। ਹੁਣੀ ਗੱਲ ਹੋਈ ਆ ਕਿਸੇ ਬੰਦੇ ਨਾਲ 80 ਵੋਟਾਂ ਦੀ ਕਿ 80 ਵੋਟਾਂ ਅਸੀਂ ਗਿਣਤੀ ਕਰਕੇ ਪਾਵਾਂਗੇ, ਭੁਗਤਾਵਾਂਗੇ, ਭਾਵੇਂ ਕਸਮ ਖਵਾ ਲਾ ਤੇ ਭਾਵੇਂ ਜੇ ਤੂੰ ਕਹਿੰਦਾ ਅਸੀਂ ਜਾਂਦੇ ਨਹੀਂ।
ਭੁਗਤਾਉਣੀਆਂ ਨੇ,
ਮੈਂ ਕਿਹਾ ਨਹੀਂ, ਵੋਟ ਨਹੀਂ ਖਰਾਬ ਕਰਨੀ, ਜਿਹਨੂੰ ਪਾਣੀ ਤੁਸੀਂ ਵੋਟ ਪਾਓ, ਪਰ ਵੋਟ ਨਾ ਖਰਾਬ ਕਰੋ। ਪਤਾ ਗੱਲ ਕੀ ਹੈ, ਹੁਣ ਲੀਡਰਾਂ ਨੇ ਸਾਨੂੰ ਬਾਰ-ਬਾਰ ਇੰਨੀਆਂ ਗੱਲਾਂ ਕਹਿ ਕੇ ਧੋਖਿਆਂ ਵਿੱਚ ਰੱਖਿਆ ਵਾ। ਹੁਣ ਅਸੀਂ ਵੀ ਲਾਰੇ ਆ ਤੇ ਅੱਕ ਗਏ ਇਹਨਾਂ ਦੇ, ਠੀਕ ਆ। ਪਰ ਇੱਕ ਆਵਾਜ਼ ਐਤਕੀ ਸਾਡੀ ਇਹਨਾਂ ਨੂੰ, ਇੱਕ ਵਾਰੀ ਮੈਨੂੰ ਜਿਤਾਣ, ਔਰ ਮੈਂ ਕਹਿੰਦਾ ਇੱਕ ਵਾਰੀ ਮੈਨੂੰ ਮੌਕਾ ਦੇਣਾ ਚਾਹੀਦਾ।
ਨੀਟੂ, ਹਾਲੇ ਤਾਂ ਬਹੁਤ ਟਾਈਮ ਪਿਆ, ਹਾਲੇ ਤਾਂ ਸ਼ੁਰੂਆਤ ਹੋਈ ਆ, ਸ਼ਾਮ ਦੇ 6 ਵਜੇ ਤੱਕ VOTING ਹੋਣੀ ਆ। ਮੰਨ ਲਓ ਵੀ ਨੀਟੂ ਸ਼ਟਰਾਂ ਦੀ ਬੱਲੇ ਬੱਲੇ ਹੋ ਗਈ, ਮਤਲਬ ਕਿ EVM ਦੇ ਵਿੱਚ ਕੈਦ ਹੋ ਗਈ ਜਿੱਤ ਨੀਟੂ ਦੀ, ਤਾਂ ਫਿਰ ਕਿਹੜੇ ਅਜਿਹੇ ਤਰਨਤਾਰਨ ਦੇ ਵਿੱਚ ਕਾਰਜ ਨੇ, ਕੰਮ ਨੇ, ਵਿਕਾਸ ਨੇ ਜਿਹੜੇ ਨੀਟੂ ਸ਼ਟਰਾਂ ਵਾਲਾ ਕਰਨ ਦੇ ਲਈ ਉਤਾਵਲਾ ਜਾਂ ਉਹਨੂੰ ਪਤਾ ਹੈ ਵੀ ਆਹ ਹੋਣੇ ਆ?
ਦੇਖੋ, ਸਭ ਤੋਂ ਵੱਡਾ ਮੁੱਦਾ ਹੈਗਾ ਇੱਥੇ ਡਿਵੈਲਪਮੈਂਟ ਦਾ, ਜਿਹੜੇ ਕਿ ਲੋਕੀ ਇੱਥੇ ਟ੍ਰੈਫਿਕ 'ਚ ਫਸ ਜਾਂਦੇ ਆ। ਜੇ ਕਿਸੇ ਬੰਦੇ ਨੂੰ ਐਮਰਜੈਂਸੀ ਹੋਵੇ, ਉਹ ਇੱਥੇ ਮਰ ਜੂਗਾ ਪਰ ਟ੍ਰੈਫਿਕ ਨਹੀਂ ਪਾਰ ਕਰ ਸਕਦਾ। ਸਭ ਤੋਂ ਵੱਡੀ ਗੱਲ ਇਹਦੀ ਹੈ ਇਹੀ ਕਿ ਅੱਜ ਤੱਕ ਕਿਸੇ ਨੇ ਕੁਝ ਸੋਚਿਆ ਨਹੀਂ। ਨਸ਼ਾ ਇੱਥੇ ਜ਼ਿਆਦਾ ਵਾ, ਮਹਿੰਗਾਈ ਲੱਕ ਤੋੜੀ ਜਾਂਦੀ ਆ, ਕਾਰੋਬਾਰ ਇੱਥੇ ਹੈ ਨਹੀਂਗਾ, ਸਿਸਟਮ ਨਾਲ ਕੋਈ ਨਹੀਂ ਬੰਦਾ ਚੱਲਿਆ। ਪਰ ਜੇ ਆਪਾਂ ਕਹੀਏ ਵੀ ਸਾਨੂੰ ਇੱਕ ਮੌਕਾ ਮਿਲਣਾ ਚਾਹੀਦਾ, ਇੱਕ ਮੌਕਾ ਦਿਓਗੇ ਤੇ ਆਪਾਂ ਤੁਹਾਨੂੰ ਕੁਝ ਕਰਕੇ ਦਿਖਾ ਦਾਂਗੇ, ਨਹੀਂ ਤੇ ਕੋਈ ਕਾਰਗੁਜ਼ਾਰੀ ਨਹੀਂ ਹੋਣੀ। ਸਭ ਲੋਕੀ ਇੱਥੇ ਆਂਦੇ ਆ, ਝੂਠੇ ਦਿਲਾਸੇ ਦਿੰਦੇ ਆ, ਕੋਈ 1000 ਦਾ ਦਿੰਦਾ ਤੇ ਕੋਈ 15 ਲੱਖ ਦਾ ਦਿੰਦਾ। ਅਸੀਂ ਝਾਂਸਿਆਂ ਵਿੱਚ ਹੀ ਫਸ ਗਏ ਆ। ਜੇ ਕੋਈ ਇਹ ਕਾਂਗਰਸ ਦੇ ਬੰਦੇ ਸੀਗੇ, ਉਹ ਵੀ ਰਾਜਾ ਵੜਿੰਗ ਨੇ ਕੀ ਬਿਆਨ ਦਿੱਤੇ, ਪਰ ਧੰਨ ਧੰਨ ਬਾਬਾ ਦੀਪ ਸਿੰਘ ਦੀ ਧਰਤੀ ਦੇ ਉੱਤੇ ਆਪਾਂ ਖੜੇ ਆ। ਅੱਜ ਉਹ ਉਹਨਾਂ ਨੂੰ ਕੌਮ ਨੂੰ ਆਪਾਂ ਕੀ ਕਹਿ ਰਹੇ ਹਾਂ, ਵਾਲਮੀਕ ਕੌਮ ਨੂੰ ਟਾਰਗੇਟ ਕਰ ਰਹੇ ਹਾਂ, ਸ੍ਰੀ ਗੁਰੂ ਰਵਿਦਾਸ ਕੌਮ ਨੂੰ ਟਾਰਗੇਟ ਕਰਦੇ ਬੰਦੇ, ਇਦਾਂ ਦੇ ਜਿਹੜੇ ਬੰਦੇ ਟਾਰਗੇਟ ਕਰਦੇ ਹਿੰਦੂ ਮੁਸਲਿਮ ਸਿੱਖ ਈਸਾਈ ਦਾ ਝਗੜਾ ਪਵਾ ਕੇ ਆਪਣਾ ਫਾਇਦਾ ਰੋਟੀ ਸਿੱਖਦੇ ਆ। ਮੈਂ ਤਾਂ ਕਹਿੰਦਾ ਇੱਕ ਵਾਰੀ ਮੌਕਾ ਦਿੱਤਾ ਜਾਵੇ, ਫਿਰ ਦੇਖੋ ਤਾਂ ਅਸੀਂ ਕਰਕੇ ਦਿਖਾਉਂਦੇ ਕੁਝ।
ਕੀ ਪ੍ਰੂਫ ਆ ਕਿ ਨੀਟੂ ਅਜਿਹਾ ਨਹੀਂ ਕਰੂਗਾ, ਹੋਰਾਂ ਵਾਂਗ ਨੀਟੂ ਨਹੀਂ ਬਣੂਗਾ?
ਦੇਖੋ ਜੀ, ਇਹ ਸਰਕਾਰਾਂ ਡਰੀਆਂ ਪਈਆਂ, ਭਾਵੇਂ ਮੇਰੇ ਕੋਲ 30,000 ਰੁਪਈਆ ਵਾ, ਇਹ 30,000 ਨਾਲ 3 ਕਰੋੜ ਰੁਪਏ ਵਾਲੇ ਬੰਦੇ ਡਰੇ ਪਏ ਆ, 300 ਕਰੋੜ ਰੁਪਏ ਵਾਲੇ ਵੀ ਡਰੇ ਪਏ ਆ। ਉਹ ਕਹਿੰਦੇ ਭਰਾਵਾ ਇਹਨੇ ਲੁਧਿਆਣੇ ਵਿੱਚ ਇਹਦੇ ਕੋਲ ਕੋਈ ਪੈਸਾ ਵੀ ਨਹੀਂ ਸੀਗਾ, ਇਹਨੇ 10,000 ਰੁਪਈਆ ਲਾਇਆ ਸੀਗਾ ਤੇ ਲੁਧਿਆਣੇ ਵਿੱਚ ਇਹਨੇ ਵਾਹ ਵਾਹ ਕਰਾਤੀ ਸੀਗੀ। ਸੰਜੀਵ ਅਰੋੜਾ ਦੇ ਸਾਹਮਣੇ ਖੜਾ ਹੋਇਆ ਸੀਗਾ। ਸੰਜੀਵ ਅਰੋੜਾ ਕਹਿੰਦਾ ਸੀ 15 ਬੰਦੇ 14 ਬੰਦੇ ਖੜੇ ਸੀ, 13 ਤੋਂ ਮੈਨੂੰ ਡਰ ਨਹੀਂ ਲੱਗਾ, ਪਰ ਤੇਰੇ ਤੋਂ ਬਹੁਤ ਡਰ ਲੱਗਾ ਮੈਨੂੰ। ਕਹਿੰਦਾ ਵੀ ਸਾਡੀਆਂ ਜੇ ਵੋਟਾਂ ਤੋੜ ਗਿਆ ਤਾਂ ਅਸੀਂ ਹਾਰ ਜਾਣਾ। ਗੱਲ ਇਹ ਹੈ ਕਿ ਦੇਖੋ, ਜਿਹੜਾ ਪੰਜਾਬ ਦੇ ਨਾਲ ਖੜਾ, ਅਸੀਂ ਵੀ ਉਹਦੇ ਨਾਲ ਖੜੇ ਆ। ਤੇ ਜੇ ਪੰਜਾਬ ਦਾ ਵਿਕਾਸ ਨਹੀਂ ਕਰ ਸਕੇ, ਹੁਣ ਜਿਹੜੇ ਅੱਜ ਦੀ ਪੀੜ੍ਹੀ ਆ, ਬੰਦਾ ਸਾਡੇ ਅੱਜ ਦੇ ਨੌਜਵਾਨ ਆ, ਉਹ ਵਿਚਾਰੇ ਇਹ ਕੰਮ ਕੁਮ ਨਹੀਂ ਕਰ ਸਕਦੇ ਕਿਉਂਕਿ ਮਿਹਨਤ ਨਹੀਂ ਹੁੰਦੀ ਵੀ, ਉਹਨਾਂ ਨੂੰ ਨੌਕਰੀਆਂ ਦੇਵੇ। ਉਹਨਾਂ ਨੂੰ ਜੇ ਆਪਾਂ ਗੱਲ ਕਰਨਾ ਕਿ ਇਹਨਾਂ ਨੂੰ ਖੇਡਾਂ ਤੇ ਪ੍ਰਮੋਟ ਕੀਤਾ ਜਾਵੇ, ਜੇ ਖੇਡਾਂ ਤੇ ਪ੍ਰਮੋਟ ਹੋਣਗੇ ਆਪੇ ਨਸ਼ੇ ਵੱਲ ਨਹੀਂ ਜਾਣਗੇ। ਡਾਕਟਰਾਂ ਦਾ ਐਸੋਸੀਏਸ਼ਨ ਹੁੰਦੀ, ਡਾਕਟਰ ਮੈਂਬਰ ਹੁੰਦੇ, ਪ੍ਰਧਾਨ ਹੁੰਦੇ, ਜੱਜਾਂ ਦੀ ਹੁੰਦੀ ਮੀਟਿੰਗ ਤੇ ਜੱਜ ਉਹਨਾਂ ਦੇ ਪ੍ਰਧਾਨ ਹੁੰਦੇ, ਵਕੀਲਾਂ ਦੀ ਮੀਟਿੰਗ ਹੁੰਦੀ, ਵਕੀਲ। ਇੱਥੇ ਸਪੋਰਟਸ ਦਾ ਦੱਸੋ ਕਿਹੜਾ ਕੰਮ ਕੀਤਾ ਨੇ? ਕਿਸੇ ਟਾਈਮ ਤੇ ਯੂਪੀ ਬਿਹਾਰ ਦੇ ਵਿੱਚ ਇੱਕ ਬੀੜੀ ਪਿੱਛੇ ਨਾ ਪੁਲਿਸ ਗੈਂਗਸਟਰਾਂ ਨੂੰ ਛੱਡ ਦਿੰਦੀ ਸੀ, ਅੱਜ ਉਹੀ ਗੈਂਗਸਟਰਾਂ ਨੂੰ ਯੂਪੀ ਬਿਹਾਰ 'ਚ ਲੱਭ ਲੱਭ ਕੇ ਕਾਊਂਟਰ ਕਰਦੀ ਪਈ ਹੈ। ਸਭ ਤੋਂ ਜ਼ਿਆਦਾ ਗੁੰਡਾਗਰਦੀ ਸਾਡੇ ਪੰਜਾਬ 'ਚ ਆਈ ਆ। ਅੱਜ ਦੇਖੋ ਦਿੱਲੀ ਦੇ ਵਿੱਚ ਰਾਤੀ ਕਹਿੰਦੇ ਹਮਲਾ ਹੋ ਗਿਆ, ਧਮਾਕਾ ਹੋਇਆ।
ਧਮਾਕਾ ਹੋਇਆ।
ਇਹ ਸਾਜ਼ਿਸ਼ਾਂ ਹੀ ਆ, ਸਾਜ਼ਿਸ਼ਾਂ ਸਾਡੇ ਨਾਲ ਚੱਲਣੀਆਂ। ਜੇ ਨੀਟੂ ਜਿੱਤ ਗਿਆ ਤੇ ਨੀਟੂ ਦੇ ਸਾਰੇ ਪਰਦੇ ਖੋਲ ਦੇਣੇ ਆ। ਮੈਂ ਸਹੁੰ ਖਾਨਾ ਰੱਬ ਦੀ, ਮੈਂ ਆਪਣੇ ਬੱਚਿਆਂ ਦੀ ਸਹੁੰ ਖਾਨਾ, ਵਾਹਿਗੁਰੂ ਦੀ ਸਹੁੰ ਖਾਨਾ, ਪਰਮਾਤਮਾ ਦੀ, ਮਾਤਾ ਚਿੰਤਪੁਰਨੀ, ਸਾਰੇ ਦੇਵੀ ਦੇਵਤਿਆਂ ਦੀ ਸਹੁੰ ਖਾ ਕਹਿੰਦਾ ਕਿ ਜੋ ਹੋਊਗਾ ਨਾ ਇਹਨਾਂ ਦੇ ਹੱਕ ਵਿੱਚ ਹੋਊਗਾ। ਇਹ ਨਹੀਂ ਹੋਊਗਾ ਬਈ ਆਪਣਾ ਪੈਟਰੋਲ ਪੰਪ, ਆਪਣੀ ਜੇਬ, ਆਪਣੀ ਕੋਠੀ ਭਰ। ਨਹੀਂ ਯਾਰ, ਮਰ ਕੇ ਵੀ ਇੱਥੇ ਇਹਨਾਂ ਨੂੰ ਮੂੰਹ ਦਿਖਾਣਾ ਵਾ। ਜੇ ਨਾ ਕੁਝ ਕਰ ਸਕਿਆ ਤੇ ਫਿਰ ਮੈਨੂੰ ਲਾਹਨਤਾਂ ਪਾਇਓ, ਮੇਰਾ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾਇਓ। ਇਹਨਾਂ ਮੇਰੇ ਕੋਲ ਲਿਖਤ ਤੇ ਐਗਰੀਮੈਂਟ ਲਓ, ਇਹਨਾਂ ਕੋਲ ਵੀ ਲਓ, ਇਹਨਾਂ ਦੀ ਵੀਡੀਓ ਬਣਾਓ ਵੀ ਨੇਤਾ ਦੀ ਕੱਲਾ ਕੱਲਾ ਜਿਹੜਾ ਅੱਜ ਕੱਲ ਵੋਟਰ ਜਿਹੜੇ ਆ ਆਪਣੀ ਵੋਟ ਵੇਚ ਦਿੰਦੇ ਆ। ਵੋਟ ਵੇਚ ਕੇ ਬਾਅਦ ਚ ਕਹਿੰਦੇ ਵੀ ਸਾਡੇ ਨੇਤਾ ਕੰਮ ਨਹੀਂ ਕਰਦਾ। ਨੇਤਾ ਨੇ ਕੰਮ ਕਦੋਂ ਕਰਨੇ ਆ? ਜਦ ਤੁਸੀਂ ਪਹਿਲਾਂ ਹੀ ਪੈਸੇ ਲੈ ਲਏ ਉਹਨਾਂ ਤੋਂ, ਪਹਿਲਾਂ ਹੀ ਤੁਸੀਂ ਕਰਪਸ਼ਨ ਤੁਸੀਂ ਸ਼ੁਰੂ ਕੀਤੀ ਆ, ਬਾਅਦ ਚ ਉਹਨਾਂ ਦਾ ਨੰਬਰ ਆ ਜੀ। ਫਿਰ ਉਹਨਾਂ ਨੇ ਤੇ ਬੇੜਾ ਗਰਕ ਕਰਨਾ ਹੀ ਕਰਨਾ ਦੇਸ਼ ਦਾ। ਦੇਸ਼ ਦੇ ਵਿੱਚ ਸੜਕਾਂ ਨਹੀਂ ਸਹੀ, ਹਾਲਾਤ ਨਹੀਂ ਸਹੀ। ਹੁਣ ਜੇ ਗੱਲ ਕਰੀ ਜਿਹੜੀ ਮਰਜ਼ੀ ਮੌਜੂਦਾ ਪਾਰਟੀ ਆ, ਉਹਦੇ ਬਾਰੇ ਸੁਣ ਲਓ ਜੀ, ਉਹ ਕਹਿੰਦਾ ਵੀ ਸਾਡੀ ਸੁਣਵਾਈ ਨਹੀਂ ਕਿਤੇ ਜੀ। ਕਿਉਂ ਨਹੀਂ ਹੋ ਰਿਹਾ, ਦੱਸੋ ਤਾਂ।
ਨੀਟੂ ਰੋਂਦਾ ਰਿਹਾ, ਨੀਟੂ ਤਰਲੇ ਪਾਉਂਦਾ ਰਿਹਾ ਕਿ ਮੈਨੂੰ ਵੋਟਾਂ ਉਨੀਆਂ ਨਹੀਂ ਪਈਆਂ, ਪਰ ਹੁਣ ਲਗਾਤਾਰ ਰਾਹੁਲ ਗਾਂਧੀ ਇਹ ਕਹਿੰਦੇ ਆ ਰਹੇ ਨੇ ਵੀ ਹਾਂ, ਵੋਟ ਚੋਰੀ ਹੋ ਰਹੀ ਆ। ਸ਼ੱਕ ਹੈ ਤੁਹਾਨੂੰ ਵੀ?
ਹੈਗਾ ਜੀ। ਮੇਰੇ ਘਰ ਦੀਆਂ 9 ਵੋਟਾਂ ਸੀ ਤੇ ਜਿੱਦਾਂ ਕਿ ਆਪਾਂ 9 ਦੇ 9 ਭੁਗਤਾਈਆਂ ਇੱਕ ਵਾਰੀ, ਉਸ ਤੋਂ ਬਾਅਦ ਉਹ 5 ਕਿੱਦਾਂ ਰਹਿ ਗਈਆਂ? ਰਫੜਾ ਤੇ ਇੱਥੋਂ ਪਿਆ ਸੀਗਾ ਵੀ ਮੇਰੇ ਘਰ ਦੀਆਂ 9 ਸੀਗੀਆਂ, ਮੈਂ ਇਕੱਠੇ ਕੋਲ ਖੜੇ ਹੋ ਕੇ ਬੂਥ ਤੇ ਆਪਣੇ ਘਰ ਨੂੰ ਇੱਕ ਵਾਰ ਲਾਈਨ ਸਿਰ ਲੈ ਕੇ ਗਿਆ, 9 ਦੇ 9 ਪਵਾ ਕੇ ਮੈਂ ਵਾਪਸ ਆਇਆ। ਜਦੋਂ ਉਹੀ ਬੂਥ ਤੇ ਮੈਂ ਗਿਆ, ਉੱਥੇ 5 ਰਹਿ ਗਈਆਂ। ਇਦਾਂ ਕਿਉਂ?
ਚਾਰ ਕਿੱਥੇ ਗਈਆਂ?
ਚਾਰ ਗੱਲ ਤੇ ਉਹੀ, ਮਸਲਾ ਤੇ ਉਹੀ ਆ ਗਿਆ ਨਾ ਵੀ ਜੇ ਚੋਰੀ ਨਹੀਂ, ਜੇ ਕੋਈ ਚੋਰ ਹੈਗਾ ਤੇ ਕਿਹੜਾ ਵਾ? ਜੇ ਚੋਣ ਕਮਿਸ਼ਨਰ ਦੀ ਹਦਾਇਤਾਂ ਦੇ ਵਿੱਚ ਦੇਖੋ, ਅੱਜ ਵੀ ਕੱਲ ਪਰਸੋਂ ਸਾਡੇ ਇੱਕ ਆ ਹੋ ਗਿਆ 8-10 ਦਿਨ ਸਾਡੇ ਘਰ ਹਮਲਾ ਹੋਇਆ, ਪੁਲਿਸ ਪ੍ਰਸ਼ਾਸਨ ਨੇ ਕੋਈ ਸਟੈਪ ਨਹੀਂ ਚੱਕਿਆ। ਯਾਨੀ ਕਿ ਇੱਕ ਸਾਲ ਅਸੀਂ ਕੀ ਕਹੀਏ ਫਿਰ? ਇਹਨਾਂ ਲੀਡਰਾਂ ਦੀ ਸ਼ਰਾਰਤ ਹੈ ਤੇ ਪੁਲਿਸ ਲੀਡਰਾਂ ਦੀ ਗੱਲ ਮੰਨਦੀ ਪਈ ਹੈ।
ਨੀਟੂ ਨੂੰ ਡਰਾਉਣ ਦੀ ਕੋਸ਼ਿਸ਼ ਤਾਂ ਨਹੀਂ ਹੋ ਰਹੀ?
ਹੋ ਰਹੀ ਹੈ ਜੀ। ਆਪਾਂ ਧਮਕੀਆਂ ਬੜੀਆਂ ਆ ਰਹੀਆਂ, ਪਾਰਟੀ ਵੱਲੋਂ ਆਫਰਾਂ ਆ ਰਹੀਆਂ, ਅਸੀਂ ਵੜਨ ਨਹੀਂ ਦੇਵਾਂਗਾ। ਮੈਂ ਕਿਹਾ ਯਾਰ, ਅਸੀਂ ਤਾਂ 30,000 ਰੁਪਏ ਲੈ ਕੇ ਆਏ, ਜਿੱਦਾਂ 30,000 ਖਤਮ ਤੇ ਉਧਰ ਨੀਟੂ ਖਤਮ।
ਨਹੀਂ, 30 ਖਰਚ ਹੋ ਗਿਆ ਇਲੈਕਸ਼ਨ 'ਚ?
ਨਹੀਂ ਹੈਗਾ 7000 ਰੁਪਏ ਜੀ।
ਹਲੇ ਹੈਗਾ?
7000 ਰੁਪਏ।
ਆ ਹੁਣ ਅੱਜ ਹੋ ਜਾਏ ਖਤਮ?
ਅੱਜ ਦੇ ਅੱਜ ਨਹੀਂ, ਜਿੱਦਣ ਵੋਟਾਂ ਤੱਕ, ਗਿਣਤੀ ਤੱਕ ਤਾਂ ਉੱਡ ਜਾਣੇ ਸਾਰੇ ਪੈਸੇ।
ਵੋਟਾਂ ਤੱਕ, ਗਿਣਤੀ ਤੱਕ। ਜੜ ਜਾਂਦੇ ਆ। ਇਹ ਕਦੇ ਕਿਸੇ ਨੇ ਨਹੀਂ ਕਿਹਾ ਵੀ ਨੀਟੂ ਨੂੰ ਵੀ ਨੀਟੂ ਤੇਰੀ ਬਾਂਹ ਫੜਦੇ ਆ ਜਾਂ ਤੇਰੀ ਉਂਗਲ ਫੜਦੇ ਆ ਜਾਂ ਤੇਰੀ ਮਦਦ ਕਰਦੇ ਆ, ਪਾਰਟੀ ਫੰਡ ਦਿੰਦੇ ਆ?
ਹੈਗੇ ਆ ਰੱਬ ਰੂਪ ਬੰਦੇ ਵਿੱਚ ਭਾਜੀ, ਮੈਂ ਝੂਠ ਨਹੀਂ ਮਾਰਨੇ, ਜਿਨ੍ਹਾਂ ਨੇ ਕਈਆਂ ਨੇ ਪੋਸਟਰ ਛਪਾ ਕੇ ਤੇ ਕਈਆਂ ਨੇ ਬੈਨਰ ਛਪਾ ਕੇ ਦਿੱਤੇ ਆ। ਆਪਣੀ ਇੰਨੀ ਔਕਾਤ ਨਹੀਂ ਸੀ ਹੈਗੀ, ਪਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਬਾਬੂ ਕਾਂਸ਼ੀ ਰਾਮ ਕਹਿ ਕੇ ਗਏ ਆ ਕਿ ਜੇ ਤੁਸੀਂ ਕੁਰਸੀ ਨਹੀਂ ਪਾ ਸਕਦੇ, ਉਹਨੂੰ ਹਿਲਾਉਣ ਦੀ ਹਿੰਮਤ ਹੈਗੀ ਤੁਹਾਡੇ ਅੰਦਰ, ਤੁਸੀਂ ਜਜ਼ਬਾ ਰੱਖੋ ਵੀ ਤੁਸੀਂ ਜਿੱਦਾਂ ਖੜੇ ਹੋ, ਅਗਲਾ ਜਿਹੜਾ ਕਰੋੜਪਤੀ ਆ ਉਹ ਬੰਦਾ ਦੇਖੇ ਯਾਰ ਵੀ ਆਹ ਬੰਦਾ ਖੜਾ ਹੋ ਗਿਆ, ਜਿੱਤ ਨਾ ਜਾਵੇ ਕਿਤੇ। ਆ ਮਾਇਆਵਤੀ ਨੂੰ ਆਪਾਂ ਇੱਕ ਸੰਦੇਸ਼, ਆਪਾਂ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦੇ ਹਾਂ, ਇੱਕ ਗੱਲ ਕਰਨਾ ਚਾਹੁੰਦੇ ਹਾਂ ਮਾਇਆਵਤੀ ਜੀ ਨੂੰ, ਸਾਡੀ ਮਾਇਆਵਤੀ ਭੈਣ ਨੂੰ। ਸਾਡੀ ਮਾਇਆਵਤੀ ਭੈਣ, ਠੀਕ ਹੈ, ਤੂੰ ਵੀ ਲੀਡਰ ਹੈ, ਪਰ ਸੰਵਿਧਾਨ ਦੇ ਵਿੱਚ ਜਿਹੜੀਆਂ ਫੋਟੋਆਂ ਲੱਗੀਆਂ ਉਹਨਾਂ 'ਤੇ ਧਿਆਨ ਦੇ ਦੇ, ਨਹੀਂ ਤਾਂ ਸਾਡਾ ਸੰਵਿਧਾਨ ਖੋਇਆ ਜਾਣਾ, ਸਾਡਾ ਐਸਸੀ ਸਮਾਜ ਰੁਲ ਜਾਣਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਆਪਾਂ ਕੇਕ ਜ਼ਰੂਰ ਕੱਟਦੇ ਹਾਂ, ਖਾਲੀ ਕੇਕ ਕੱਟਣ ਜੋਗੇ ਨਾ ਰਹਿ ਜਾਈਏ, ਅੱਗੇ ਵੀ ਚੱਲੀਏ। ਜੇ ਤੁਸੀਂ ਵੋਟਾਂ ਪਾਣੀਆਂ ਠੀਕ ਆ, ਨਹੀਂ ਪਾਉਣੀਆਂ, ਲੜਨਾ ਮੇਰਾ ਕੰਮ ਵਾ, ਕਿਉਂਕਿ ਡੁੱਬਦੀ ਕਿਸ਼ਤੀ ਤੇ ਕੋਈ ਨਹੀਂ ਬਹਿੰਦਾ।
ਜਦ ਬਹਿੰਦਾ ਉਹ ਚਲਦੇ ਜਹਾਜ਼ ਤੇ ਬਹਿੰਦਾ, ਪਰ ਇਹ ਵੀ ਨਹੀਂ ਪਤਾ ਕਿ ਡੁੱਬਦੀ ਕਿਸ਼ਤੀ ਕਦੀ ਕਦੀ ਕਿਨਾਰੇ ਵੀ ਲੱਗ ਜਾਂਦੀ ਆ। ਅੱਜ ਨਹੀਂ ਤਾਂ ਕੱਲ ਸਾਡੀ ਵਾਰੀ ਆ, ਸਾਡੀ ਵਾਰੀ ਆਉਣ ਦੋ, ਫਿਰ ਅਸੀਂ ਤੁਹਾਨੂੰ ਦੱਸਾਂਗੇ।
ਲੋਕ ਜ਼ਿੰਮੇਵਾਰ ਕਦ ਹੋਣਗੇ? ਹੁਣ ਤੁਸੀਂ ਜ਼ਿੰਮੇਵਾਰ ਹੋ ਗਏ, ਤੁਸੀਂ ਸਿਆਣੀਆਂ ਗੱਲਾਂ ਕਰਦੇ ਹੋ, ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੇ ਹੋ, ਭੀਮ ਰਾਓ ਅੰਬੇਦਕਰ ਜੀ ਦੀ ਗੱਲਾਂ ਕਰਦੇ ਹੋ, ਪਰ ਲੋਕ ਜ਼ਿੰਮੇਵਾਰ ਕਦ ਹੋਣਗੇ? ਕਦ ਨੀਟੂ ਸ਼ਟਰਾਂ ਨੂੰ ਸਮਝਣਗੇ?
ਜੀ ਇਹ ਦੇਖੋ ਜੀ, ਜੇ ਨਹੀਂ ਸਮਝੋਗੇ, ਸਾਨੂੰ ਨਾ ਅਸੀਂ ਪਾਣੀ ਪੀਣ ਦਾ ਸਾਨੂੰ ਹੁਕਮ ਨਹੀਂ ਸੀਗਾ, ਸਾਨੂੰ ਕਿਸੇ ਚੰਗੇ ਕੱਪੜੇ ਪਾਉਣ ਦਾ ਹੁਕਮ ਨਹੀਂ ਸੀਗਾ। ਅੱਜ ਅਸੀਂ ਉਹ ਸਮਾਜ ਦੇ ਵਿੱਚ ਖੜੇ ਆ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਕਰਕੇ। ਜਿੰਨੇ ਵਾਰੀ ਭਾਵੇਂ 100 ਵਾਰੀ ਨੀਟੂ ਲੜਨਾ ਪਵੇ, ਨੀਟੂ ਲੜੂਗਾ।
ਲੋਕ ਮਜ਼ਾਕ ਸਮਝਦੇ ਨੇ, ਪਰ ਕਾਗਜ਼ ਭਰਨੇ, ਇਲੈਕਸ਼ਨ 'ਚ ਖੜਾ ਹੋਣਾ ਇੱਕ ਬਹੁਤ ਆਪਣੇ ਆਪ ਚੈਲੰਜ ਹੁੰਦਾ ਭਾਜੀ।
ਭਾਈ ਜਿਹੜੇ ਕਾਗਜ਼, ਇੱਕ ਇੱਕ ਕਾਗਜ਼ ਦੇ ਇੱਕ ਇੱਕ ਨਾਮ ਲਿਖਦਾ, ਇੱਕ ਇੱਕ ਪਰਚੇ ਦਾ ਨਾਮ ਲਿਖਿਆ, ਸਾਰੀ ਫਾਈਲ ਕੈਂਸਲ।
ਦੇਖੋ।
ਤਾਂ ਅਸੀਂ ਕਹਿੰਦਾ ਨਹੀਂ ਕਰੋ ਕੈਂਸਲ, ਇੱਕ ਇੱਕ ਹੁੰਦੀ ਦੂਜੀ ਨਾਲ ਹੀ ਤਿਆਰ ਰੱਖੀ ਦੀ ਆ, ਇੱਧਰ ਕੈਂਸਲ, ਆਹ ਦੇਖ ਲਓ ਜੀ ਕਿੱਦਾਂ ਕਰੋਗੇ।
ਚੱਕ।
ਹੁਣ ਇੱਕ ਤਾਂ ਕੈਂਸਲ ਹੋ ਕੇ ਦੂਜੀ ਫੜ ਕੇ, ਜੇ ਦੂਜੀ ਫੜਦਾ ਨਾਲ ਤੀਜੀ ਵੀ ਦੇ ਦੀ, ਆ ਦੇਖੋ ਤੀਜੀ ਵੀ ਹੈਗੀ ਜੀ, ਇਹ ਚ ਦੇਖੋ।
ਦੇਖੋ।
ਫਿਰ ਸਾਰੇ 'ਚ ਨਹੀਂ ਨਿਕਲਦੀ ਗਲਤੀ, ਇੱਕ 'ਚ ਨਿਕਲਦੀ ਆ। ਮੈਂ ਕਹਿੰਦਾ ਵੀ ਜਿੰਨੇ ਮੇਰੇ ਦੇਸ਼ ਦੇ ਨਾਗਰਿਕ ਆ ਸੁਣਦੇ ਪਏ ਆ, ਆਪਣੀ ਵੋਟ ਨਾ ਵੇਚੋ। ਤੁਸੀਂ ਆਪਣਾ ਈਮਾਨ ਵੇਚ ਰਹੇ ਹੋ, ਆਪਣੀ ਵੋਟ ਵੇਚ ਰਹੇ ਹੋ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਖੂਨ ਨਾਲ ਖੱਤ ਲਿਖੇ ਸੀ ਆਪਣੇ, ਅੱਜ ਉਹ ਖੂਨ ਦੀ ਕੀਮਤ ਕੀ ਦੇ ਰਿਹਾ? ਸਰਦਾਰ ਭਗਤ ਸਿੰਘ ਫਾਂਸੀ ਚੜਿਆ ਸੀਗਾ, ਅਸੈਂਬਲੀ ਹਾਲ 'ਚ ਬੰਬ ਜਦੋਂ ਮਾਰਿਆ ਸੀ ਭੱਜ ਸਕਦਾ ਸੀਗਾ, ਪਰ ਉਹ ਕਿਉਂ ਨਹੀਂ ਭੱਜਿਆ? ਉਸ ਬੰਬ ਦਾ ਧਮਾਕਾ ਸਾਡੇ ਪੰਜਾਬ ਦੇ ਬੱਚਿਆਂ ਦੇ ਕੰਨਾਂ ਕੰਨਾਂ ਤੇ ਪਏ। ਅੱਜ ਸਾਨੂੰ ਸੋਚ ਆ, ਸਾਨੂੰ ਉਹਨਾਂ ਦੇ ਕੰਮ ਕਰਨ ਦੀ ਲੋੜ ਆ, ਅਸੀਂ ਉਹਨਾਂ ਦੇ ਕਦਮਾਂ ਤੇ ਨਕਸ਼ੇ ਕਦਮ ਚੱਲਣਾ ਵਾ। ਜੇ ਚੱਲਣਾ ਚਾਹੁੰਦੇ ਹੋ ਤੁਸੀਂ ਸਾਰੇ ਤੇ ਆਓ ਫਿਰ ਚੱਲੀਏ, ਨਹੀਂ ਤੇ ਇਹਨਾਂ ਲੀਡਰਾਂ ਨੇ ਸਾਡਾ ਬੇੜਾ ਗਰਕ ਕਰਨਾ ਵਾ। ਇਹ ਕਰ ਰਹੇ ਆ, ਆਉਣ ਵਾਲੀ ਪੀੜ੍ਹੀ ਨਹੀਂ ਉੱਠਣ ਦੇਣੀ। ਔਰ ਸਿੱਧੂ ਮੂਸੇਵਾਲਾ ਵੀ ਕਹਿ ਕੇ ਗਿਆ ਸੀਗਾ ਇਸ ਗੱਲ ਨੂੰ ਬਈ ਜੇ ਕਿਸੇ ਦੀ ਬਰਾਬਰੀ ਨਾ ਹੋ ਸਕੇ ਉਹਦੀ ਬਦਨਾਮੀ, ਸਾਡੀ ਬਦਨਾਮੀ ਕਰ ਸਕਦੇ ਆ ਪਰ ਸਾਡੀ ਬਰਾਬਰੀ ਨਹੀਂ ਕਰ ਸਕਦੇ। ਇਹ ਜਿੰਨਾ ਮਰਜ਼ੀ ਪੈਸਾ ਭਾਵੇਂ 3 ਕਰੋੜ ਆ ਭਾਵੇਂ 60 ਕਰੋੜ ਹੋਵੇ ਇਹਨਾਂ ਤੋਂ, ਇਹ ਸਾਡੇ ਸਾਹਮਣੇ ਜ਼ੀਰੋ ਹੀ ਰਹਿਣਗੇ, ਕਿਉਂਕਿ ਅਸੀਂ ਸੱਚ ਕਹਿੰਦੇ ਆ, ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ। ਸਾਡੀਆਂ ਭੈਣਾਂ, ਧੀਆਂ ਭੈਣਾਂ ਜਿਹੜੀਆਂ ਬੈਠੀਆਂ, ਕਈਆਂ ਦਾ ਧੱਕਾ ਵੀ ਹੋ ਜਾਂਦਾ ਵਾ, ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਮੋਦੀ ਸਾਹਿਬ, ਇਹ ਤੁਹਾਨੂੰ ਬਹੁਤ ਸੋਚਣੀ ਪੈਣੀ ਹੈ। ਜਿਹੜੀ ਪਾਰਟੀ ਸਾਡੇ ਸੰਵਿਧਾਨ ਨੂੰ ਬਚਾਏਗੀ, ਨੀਟੂ ਸ਼ਟਰਾਂ ਵਾਲਾ ਉਹਦੇ ਨਾਲ ਹੈ ਜੀ।
ਆਖਰੀ ਸਵਾਲ ਆ, ਅੱਜ ਮੈਨੂੰ ਲੱਗਦਾ ਟ੍ਰੈਫਿਕ 'ਚ ਫਸ ਕੇ ਆਇਆ ਨੀਟੂ, ਜਿਹੜਾ ਇੰਨਾ ਲੇਟ ਹੋ ਗਿਆ। ਟ੍ਰੈਫਿਕ ਦੀ ਗੱਲ ਕਰ ਰਹੇ ਤੁਸੀਂ।
ਟ੍ਰੈਫਿਕ ਦੀ ਬਹੁਤ ਬਹੁਤ ਵੱਡੀ ਸਮੱਸਿਆ, ਰੋਜ਼ ਐਕਸੀਡੈਂਟ ਹੁੰਦੇ ਆ। ਜਿਹੜੇ ਇੱਥੋਂ ਦੇ ਪਹਿਲੇ ਐਮਐਲਏ ਆ, ਮੈਨੂੰ ਇਹ ਨਹੀਂ ਪਤਾ ਲੱਗਾ ਸੁੱਤੇ ਕਿ ਜਾਗਦੇ ਸੀ। ਜੇ ਤੋਂ ਜਾਗਦੇ ਸੀਗੇ ਤੇ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਾ, ਫਿਰ ਸੁੱਤੇ ਹੋਣੇ ਤਾਂ ਹੀ ਐਕਸੀਡੈਂਟ ਹੁੰਦੇ ਆ। ਵੀ ਸਭ ਤੋਂ ਜ਼ਿਆਦਾ ਐਕਸੀਡੈਂਟ ਤਰਨਤਾਰਨ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਕਿਉਂ ਹੋਏ? ਕਿਉਂ ਹੋਏ? ਇਹਦਾ ਬੰਦਾ ਹੁਣ ਜਿਹੜਾ ਵਿਚਾਰਾ ਗਰੀਬ ਬੰਦਾ ਕੋਈ ਗੱਡੀ ਲੈਣ ਦਾ ਮਰ ਜਾਂਦਾ ਵਿਚਾਰੇ, ਉਹਦੇ ਘਰ ਦੇ ਅਨਾਥ ਹੋ ਜਾਂਦੇ ਆ। ਇੱਕ ਤਾਂ ਇੱਥੇ ਜੋ ਵੀ ਹੈ ਨਸ਼ਾ, ਉਹ ਵੀ ਬੰਦ ਹੋਣਾ ਚਾਹੀਦਾ, ਕਿਉਂਕਿ ਸਾਰੀਆਂ ਚੀਜ਼ਾਂ ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਮੈਂ ਕੋਈ ਨਸ਼ੇੜੀਆਂ ਭਰਾਵਾਂ ਦੇ ਬਿਲਕੁਲ ਹੱਕ ਦੇ ਵਿੱਚ ਆ ਕਿ ਉਹਨਾਂ ਨੂੰ ਨਸ਼ੇ ਤੋਂ ਮੁਕਤ ਕਰਕੇ ਉਹਨਾਂ ਨੂੰ ਖੇਡਾਂ ਚ ਲਾਇਆ ਜਾਏ, ਉਹਨਾਂ ਨੂੰ ਨੌਕਰੀ ਦਿੱਤੀ ਜਾਏ, ਉਹਨਾਂ ਨੂੰ ਕਿਸੇ ਕੰਮ ਡਿਵੈਲਪਮੈਂਟ 'ਚ ਲਾਇਆ ਜਾਏ। ਇਹ ਤੇ ਕੁਛ ਕਰਦੇ ਨਹੀਂ ਇਹਨਾਂ ਨੇ ਸਿਰਫ ਆਹ ਹੁਣ ਜੇ ਟੀਚਰਾਂ ਦੀ ਗੱਲ ਕਰੀਏ, ਟੀਚਰ ਵਿਚਾਰੇ ਰੋਂਦੇ ਫਿਰਦੇ, ਡਾਂਗਾਂ ਖਾਂਦੇ ਫਿਰਦੇ ਆ। ਪੁਲਿਸ ਜੇ ਆਪਣੇ ਗੱਲ ਕਰੀਏ, ਕੰਡਕਟਰ, ਡਰਾਈਵਰ ਬੱਸਾਂ ਵਾਲੇ ਧੱਕੇ ਖਾਂਦੇ ਫਿਰਦੇ ਆ। ਇਹ ਸਰਕਾਰ ਨੌਕਰੀਆਂ ਗਈਆਂ ਕਿੱਥੇ ਭਾਜੀ? 600 ਪ੍ਰੋਫੈਸਰ ਦੀ ਨੌਕਰੀ ਖਾਲੀ ਆ, ਉੱਥੇ ਕਿਹਨੂੰ ਬਿਠਾਉਣਾ ਆਪਾਂ? ਆ ਹੁਣ ਇਹਨਾਂ ਦੇ ਤਹਿਸੀਲਦਾਰਾਂ ਦੀ ਨੌਕਰੀਆਂ ਖਾਲੀ ਹੋਈਆਂ, ਪਟਵਾਰੀਆਂ ਦੇ ਖਾਲੀ ਹੋਈਆਂ। ਅੱਜ ਸਾਡਾ ਦੇਸ਼ ਫਸਿਆ ਪਿਆ, ਪਤਾ ਨਹੀਂ ਕਿਉਂ ਕੀ ਹੋ ਰਿਹਾ। ਇੱਕ ਵਾਰੀ ਮੌਕਾ ਚਾਹੀਦਾ ਨੀਟੂ ਸ਼ਟਰਾਂ ਵਾਲਾ ਬਸ।
ਲਓ ਜੀ, ਨੀਟੂ ਸ਼ਟਰਾਂ ਵਾਲਾ ਬਣ ਗਿਆ ਜ਼ਿੰਮੇਵਾਰ। ਹੁਣ ਤਾਂ ਤੁਹਾਨੂੰ ਹਲੂਣ ਲੱਗ ਗਿਆ, ਤੁਹਾਨੂੰ ਜਗਾਉਣ ਲੱਗ ਗਿਆ। ਇਹ ਕਹਿੰਦਾ ਸੰਵਿਧਾਨ ਬਚਾਉਣਾ, ਇਸ ਕਰਕੇ ਮੌਕਾ ਜ਼ਰੂਰ ਦਿਓ। ਇੱਕ ਵਾਰ, ਦੋ ਵਾਰ, ਦੋ ਵਾਰ, 100 ਵਾਰ, 200 ਵਾਰ ਜੇ ਖੜਨਾ ਪਵੇ ਇਲੈਕਸ਼ਨਾਂ 'ਚ ਖੜੇਗਾ, ਜਿੱਥੇ ਜਾਣਾ ਪਵੇ ਜਾਏਗਾ, ਪਰ ਲੋਕਾਂ ਨੂੰ ਜ਼ਰੂਰ ਜਾਗਰੂਕ ਕਰੇਗਾ, ਹਿਲਾਊਗਾ ਕਿ ਸੰਵਿਧਾਨ ਬਚਾਉਣਾ। ਜ਼ਿੰਮੇਵਾਰ ਬਣ ਗਿਆ ਤੇ ਅੱਜ ਤਰਨਤਾਰਨ ਦੀਆਂ ਗਲੀਆਂ ਤੇ ਬੂਥਾਂ ਦੇ ਵਿੱਚ ਫਿਰਿਆ ਤਾਂ ਜੋ ਲੋਕ ਇੱਕ ਮੌਕਾ ਦੇਣ, ਮੌਕਾ ਦੇਣਗੇ ਤੇ ਤਰਨਤਾਰਨ ਦੇ ਕੰਮ ਤੇ ਵਿਕਾਸ ਕਰਨਗੇ। ਵੇਖਣਾ ਹੋਏਗਾ ਕਿਸ ਦੇ ਹੱਕ ਦੇ ਵਿੱਚ ਫਤਵਾ ਜਿਹੜੇ ਲੋਕ ਨੇ ਉਹ ਦਿੰਦੇ ਨੇ, ਉਹ ਗਿਣਤੀ ਤੋਂ ਬਾਅਦ ਪਤਾ ਚੱਲੇਗਾ। ਤਰਨਤਾਰਨ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।